ਦਿੱਤਾ। ਬਣ ਕੇ ਰਹੂੰਗੀ ਸਾਜਨਾ ਮੈਂ ਤੇਰੇ ਜਿਗਰ ਦੀ ਬੋਟੀ, ਤੇ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਕਿਉਂਕਿ ਆਪਣੇ ਪੰਜਾਬ ਦੇ ਵਿੱਚ ਕੋਠੀਆਂ ਦਾ ਰਿਵਾਜ ਬਹੁਤ ਹੋ ਗਿਆ। ਜੇ ਇੱਕ ਬੰਦਾ ਦੂਆ ਬਣਾਉਂਦਾ, ਇੱਕ ਬੰਦਾ ਦੋ ਮੰਜ਼ਲੀ ਬਣਾਉਂਦਾ ਤਾਂ ਦੂਆ ਬੰਦਾ ਤਿੰਨ ਮੰਜ਼ਲੀ ਬਣਾਉਂਦਾ। ਪੈਸੇ ਭਾਵੇਂ ਅਗਲਾ ਚੱਕ ਕੇ ਹੀ ਬਣਾਵੇ, ਕਹਿੰਦਾ ਤੇਰੀ ਹਿੱਕ ਤੇ ਪਿੱਪਲ ਲਾ ਕੇ ਦਿਖਾ ਲਓ। ਬਹੁਤ ਸਾਰੇ ਗਾਣੇ ਨਾ ਰਹਿ ਜੋ ਦੁਨੀਆ ਤੇ ਜੇ ਛਪ ਗਿਆ ਚੰਨ ਚਮਕੀਲਾ, ਰਾਤੀ ਮਹਿਸੋਂ ਪਰ ਪਿੰਡੇ ਵੇ ਸਾਡੀ ਜਾਨ ਬੈਰੀਆਂ ਲਈ। ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਬਾਬਾ ਸਾਡੇ ਤੇਜਾ ਤਲਵੰਡੀ ਦੀ, ਉਹਨਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਆ ਗਿਆ ਸਾਡੀ ਪਾਰਟੀ ਦੇ ਸ਼ੁਰੂ ਦੇ ਵਿੱਚ, ਮੈਂ ਧੰਨਵਾਦੀ ਹਾਂ। ਤੇ ਸਭ ਤੋਂ ਪਹਿਲਾਂ ਮੈਂ ਨਾਲ ਸਾਡੇ ਬੀਬਾ ਨਰਿੰਦਰ ਜੋਤ ਜੀ, ਕਿਉਂਕਿ ਜਿਹੜੇ ਕਿ ਗਾਉਣ ਦੇ ਨਾਲ ਨਾਲ ਨੱਚਦੇ ਵੀ ਬਹੁਤ ਵਧੀਆ। ਮੈਂ ਦੇਖਿਆ ਵਜੇ ਕਲਾਕਾਰ ਨੱਚਿਆ ਕੋਈ, ਕਿਉਂਕਿ ਕਿਰਪਾ ਜੀ ਨਚਾਉਣੇ ਥੋੜਾ ਜਿਹਾ ਲਵੇ ਸਾਊਂਡ ਵਾਲੇ ਬਾਈ, ਮੇਰੀ ਆਵਾਜ਼ ਭਾਵੇਂ ਥੋੜੀ ਜਿਹੀ ਘੱਟ ਕਰਦੇ, ਸਾਜ਼ ਵੀ ਭਾਵੇਂ ਘੱਟ ਕਰਦੇ, ਆਪਾਂ ਆਪਣੀ ਯਾਰ ਵਾਸ ਗੱਡ ਬਈ ਬਹੁਤ ਅੱਛੀ ਸਾਊਂਡ। ਤੇ ਸਭ ਤੋਂ ਪਹਿਲਾਂ ਬਾਬਾ ਸਾਡੇ ਭਾਜੀ ਅਵਤਾਰ ਚਮਕ ਜੀ, ਵੇ ਗੱਲ ਏਦਾਂ ਮੈਨੂੰ ਵੀ ਇੱਧਰਲੇ ਪਾਸੇ ਥੋੜੇ ਜਿਹਾ ਘੱਟ ਦਿਖਦਾ, ਬਿਮਾਰ ਹੋ ਗਿਆ ਸੀ। ਕਿਉਂਕਿ ਇੱਕ ਗੱਲ ਮੈਂ ਇਹ ਵੀ ਸਾਂਝੀ ਕਰ ਦੂੰ, ਬਾਅਦ ਚ ਮੈਂ ਤਿੰਨ ਕੁ ਗਾਣੇ ਗਾਉਣੇ, ਜ਼ਿਆਦਾ ਨਹੀਂ। ਕਈ ਵਾਰੀ ਕਈ ਕਹਿੰਦੇ ਵੀ ਅਰਸ਼ੀ ਖਰੇ ਉੱਦਾਂ ਹੀ ਚਮਕੀਲਾ ਜੀ ਦਾ ਸ਼ਾਗਿਰਦ ਬਣਿਆ। ਮੈਨੂੰ ਤਾਂ ਇੱਥੇ ਤੱਕ ਵੀ ਮੌਕਾ ਮਿਲਿਆ, ਆਖਰੀ ਰਾਤ ਸੱਤ ਮਾਰਚ ਨੂੰ, ਸ਼ਾਇਦ ਕਈ ਵੀਰਾਂ ਨੂੰ, ਸਾਡੇ ਕਲਾਕਾਰ ਵੀਰਾਂ ਨੂੰ ਵੀ ਨਹੀਂ ਪਤਾ, ਦੋ ਵਜੇ ਤੱਕ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਮੈਨੂੰ। ਚਲੋ ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਸਭ ਤੋਂ ਪਹਿਲਾਂ ਤੁਹਾਡੀ ਸੇਵਾ 'ਚ ਮੈਂ ਪੇਸ਼ ਕਰ ਰਿਹਾ, ਕਿਉਂਕਿ ਸਾਡੇ ਵੀਰ ਵੀ ਗਾ ਕੇ ਗਏ ਆ ਵੇ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਬਾਬਾ ਸਾਡੇ ਭੈਣ ਜੀ ਅਨਮੋਲ ਵਿਰਕ ਜੀ, ਤਹਿ ਦਿਲੋਂ ਧੰਨਵਾਦੀ ਆ, ਸ਼ੁਕਰਗੁਜ਼ਾਰ ਹਾਂ। ਤੇ ਸਭ ਤੋਂ ਪਹਿਲਾਂ ਪੇਸ਼ ਕਰਨਾ ਦੋ ਲਾਈਨਾਂ ਲੰਮਣ ਦੇ ਵਿੱਚ। ਬਈ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਉਹ ਪਿਆਸੇ ਖੂਨ ਦੇ ਬਈ ਭਾਈ ਭਾਈ, ਕੀਤੀ ਅਲਤ ਫਿਰੰਗੀਆਂ ਕੀ ਵਰਤਿਆ ਭਾਣਾ। ਤੇ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ ਪੇਸ਼ ਕਰ ਰਿਹਾ। ਤੇ ਨਾਲ ਹੀ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ। ਉਹ ਕਿੱਦਾਂ? ਜਿਹੜਾ ਮੈਂ ਨਨਕਾਣਾ ਕਿੱਕਰ ਭਾਜੀ ਗਾਉਣ ਲੱਗਾ ਨਾ, ਤੇ ਭਾਜੀ ਸਵਰਨ ਸਿਵੀਆ ਜੀ, ਮੈਂ ਉਹਨਾਂ ਦੇ ਘਰ ਖਾੜਾ ਲਾ ਕੇ ਆਇਆ। ਉਹਨਾਂ ਦਾ ਬੇਟਾ ਇੰਗਲੈਂਡ ਤੋਂ ਆਇਆ ਸੀਗਾ, ਨਾਲੇ ਮੈਨੂੰ ਲੱਖ ਰੁਪਏ ਉਹਨਾਂ ਨੇ ਸਨਮਾਨਿਤ ਕੀਤਾ ਤੇ ਨਾਲੇ ਮੈਨੂੰ ਮੌਕਾ ਮਿਲਿਆ। ਚਲੋ ਪੇਸ਼ ਕਰ ਰਿਹਾ, ਇੱਕ ਵਾਰੀ ਤਾੜੀ ਮਾਰ ਦਵੋ ਉਸਤਾਦ ਜੀ ਦੇ ਨਾਂ ਤੇ, ਜਰਾ ਖਿੱਚ ਕੇ ਖਿੱਚ ਕੇ ਤਾੜੀਆਂ ਮਾਰੋ ਜਰਾ। ਉਹ ਜਬਰ ਜ਼ੁਲਮ ਦੀ ਹੀ ਜ਼ਾਲਮਾਂ ਨੇ ਹੱਦ ਮੁਕਾਈ, ਉਹ ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਹੋ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਉਹ ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਉਹ ਕੀਤੀ ਅਲਤ ਫਰੰਗੀਆਂ ਕੀ ਵਰਤਿਆ ਭਾਣਾ। ਜੀ ਸੱਤ ਬਾਬਾ ਖੋਹ ਲਿਆ ਤੇਰਾ ਨਨਕਾਣਾ, ਜੀ ਸੱਤ ਬਾਬਾ ਖੋਹ ਲਿਆ ਤੇਰਾ ਨਨਕਾਣਾ। ਬਾਬਾ ਬਈ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ। ਬਈ ਬਹੁਤ ਅੱਛੀ ਸਾਊਂਡ ਮੇਰੇ ਭਾਜੀ, ਢੋਲ ਵੀ ਕੱਟ ਕਰ ਦਿਓ ਬਾਬਾ, thank you, ਮਿਹਰਬਾਨੀ। ਤੇ ਸਾਡੇ ਰਾਜਵਿੰਦਰ ਭਾਜੀ, ਕਿਉਂਕਿ ਰਾਜਵਿੰਦਰ ਭਾਜੀ ਅੰਮ੍ਰਿਤਾ ਵਿਰਕ ਦੇ ਸੈਕਟਰੀ ਆ ਤੇ ਮੇਰੇ ਦੋਸਤ ਆ। ਲੈ ਵੀ ਢੋਲ ਤੋਂ ਥੋੜ੍ਹਾ ਜਿਹਾ ਮੈਕ ਪਰੇ ਨਹੀਂ ਕਰਦਾ ਮੇਰਾ ਭਾ, ਕਿਉਂਕਿ ਦੁਗਾਣੇ ਦਾ ਓਨਾ ਚਿਰ ਮਜ਼ਾ ਨਹੀਂ ਆਉਂਦਾ ਜਿੰਨਾ ਚਿਰ ਦੁਗਾਣੇ ਦੇ ਉੱਤੋਂ ਦੀ ਆਵਾਜ਼ ਨਾ ਰਵੇ। ਤੇ ਬਹੁਤ ਸਾਰਾ ਮਾਣ ਆ ਰਿਹਾ ਬਾਬਾ। ਤੇ ਸਾਡੇ ਕਲਾਕਾਰ ਵੀਰ, ਛੋਟੇ ਵੀਰ, ਤੇ ਸਾਡੇ ਮਹਿਮੀ ਸਾਹਿਬ, ਮਹਿਮੀ ਸਾਹਿਬ ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ। ਲੈ ਬਈ ਖਿੱਚ ਖਿੱਚ ਕੇ ਜਰਾ, ਹਾਂਜੀ ਗਾ।
ਆਹ ਆਹ ਆ ਬੱਲੇ ਬੱਲੇ ਹਾਏ ਆਹ ਹਾਏ ਹਾਏ ਆ ਚੱਕ ਦੇ
ਉਹ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਉਹ ਹੋਏ ਪਿਆਸੇ ਖੂਨ ਦੇ ਬਈ ਪਾਈ ਪਾਈ। ਉਹ ਕੀਤੀ ਇਲਤ ਫਿਰੰਗੀਆਂ ਕੀ ਵਰਤਿਆ ਪਾਣਾ। ਜੀ ਸੱਤ ਬਾਬਾ ਖੋਲਿਆ ਤੇਰਾ ਨ- ਜੀ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ। ਉਹ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾ ਲਾਉਂਦਾ, ਉਹ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾ ਲਾਉਂਦਾ। ਉਹ ਇੱਕੋ ਰਾਮ ਰਹੀਮ ਨੇ ਗੱਲ ਬੈ ਸਮਝਾਉਂਦਾ। ਉਹ ਰਸਤੇ ਵੱਖੋ ਵੱਖਰੇ, ਉਹ ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ। ਜੀ ਸੱਤ ਬਾਬਾ ਖੋਲਿਆ ਤੇਰਾ,
ਨਨਕਾਣਾ,
ਜੀ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ। ਉਹ ਪਾਣੀ ਵੰਡ ਲੈ ਜ਼ਾਲਮਾਂ ਧਰਤੀ ਮਾਰੋਈ, ਉਹ ਪਾਣੀ ਵੰਡ ਲੈ ਜ਼ਾਲਮਾਂ ਧਰਤੀ ਮਾਰੋਈ। ਉਹ ਅੱਖੀਂ ਆ ਕੇ ਤੱਕ ਲੈ ਦੁਨੀਆ ਅੱਧ ਮੋਈ। ਹੋ ਸੱਚ ਚਮਕੀਲੇ ਆਖਦਾ, ਸੱਚ ਚਮਕੀਲੇ ਆਖਦਾ ਹਾਂ ਸਿਵਿਆਂ ਮਰ ਜਾਣਾ। ਜੀ ਸੱਤ ਬਾਬਾ ਖੋਲਿਆ ਤੇਰਾ,
ਨਨਕਾਣਾ,
ਆਹ ਸੱਤ ਬਾਬਾ ਖੋਲਿਆ,
ਨਨਕਾਣਾ,
ਜੀ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ। ਜੀ ਸੱਤ ਬਾਬਾ ਖੋਲਿਆ ਤੇਰਾ,
ਨਨਕਾਣਾ।
ਜੀ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ।
ਵਾਹ ਵਾਹ। ਤੇ ਨਾਲ ਹੀ ਧੰਨਵਾਦੀ ਆ ਮੇਰੇ ਸੇਵਾ ਭਾਜੀ ਸੇਵਾ ਸਿੰਘ ਜੀ ਨਾਰਥ, ਹੋਰ ਮੇਰੇ ਵੱਡੇ ਵੀਰ, ਛੋਟੇ ਵੀਰ, ਬਾਬਾ ਸਾਡੇ ਕਲਾਕਾਰ ਵੀਰ, ਸਾਡੇ ਪੱਤਰਕਾਰ ਵੀਰ, ਮੈਂ ਧੰਨਵਾਦੀ ਹਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਚਲੋ ਬਈ ਸਾਜ਼ ਭਾਵੇਂ ਥੋੜ੍ਹੇ ਜਿਹੇ ਹੋਰ ਮੇਰੇ ਭਾਜੀ ਇਹਨਾਂ ਦੀ ਆਵਾਜ਼ ਘੱਟ ਕਰ, ਹੁਣ ਆਪਾਂ ਦੁਗਾਣਾ ਗਾਉਣਾ ਕਿਉਂਕਿ ਦੁਗਾਣੇ ਦੀ ਸਮਝ ਫੇਰ ਹੀ ਲੱਗਣੀ ਆ। ਚਲੋ ਹੁਣ ਮੈਂ ਇਹਦੇ ਨਾਲ ਪੇਸ਼ ਕਰ ਰਿਹਾ, ਨਾਲ ਸਾਡੇ ਬੀਬਾ ਨਰਿੰਦਰ ਜੋਤ ਜਿਹੜੇ ਕਿ ਗਾਉਣ ਦੇ ਨਾਲ ਨਾਲ ਨੱਚਦੇ ਬਹੁਤ ਵਧੀਆ। ਤਾਂ ਪੇਸ਼ ਕਰ ਰਿਹਾ ਤੁਹਾਡੀ ਸੇਵਾ 'ਚ, ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ, ਤੇ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਕੋਠੀਆਂ ਦਾ ਰਿਵਾਜ ਬਹੁਤ ਹੋ ਗਿਆ। ਕਿਉਂਕਿ ਮੈਂ ਪਹਿਲਾਂ ਵੀ ਦੱਸਿਆ, ਜੇ ਇੱਕ ਬੰਦਾ ਦੋ ਮੰਜ਼ਲੀ ਬਣਾਉਂਦਾ ਤੇ ਅਗਲਾ ਤੀਜਾ ਬੰਦਾ ਤਿੰਨ ਮੰਜ਼ਲੀ ਬਣਾ ਕੇ ਦਿਖਾ ਦੋ ਵੀ ਪਏ ਭਾਵੇਂ ਇੱਧਰ ਉੱਧਰ ਕਰਕੇ ਕਰੇ, ਅਗਲਾ ਕਹਿੰਦਾ ਤੇਰੀ ਹਿੱਕ ਤੇ ਪਿੱਪਲ ਲਾ ਕੇ ਦੱਸੋ। ਚਲੋ ਪੇਸ਼ ਕਰ ਰਹੇ ਤੁਹਾਡੀ ਸੇਵਾ 'ਚ, ਜਿਸ ਗਾਣੇ ਦਾ ਸਾਨੂੰ, ਜਿਸ ਗੀਤ ਦਾ ਰੰਗਲੀ ਕੋਠੀ ਦਾ ਸਾਨੂੰ ਐਮ ਐਚ ਵਨ ਵੱਲੋਂ, ਐਮ ਐਚ ਵਨ ਵੱਲੋਂ ਲਿਮਕਾ ਅਵਾਰਡ ਮਿਲਿਆ ਸੀ, ਵੀ ਲਿਮਕਾ ਅਵਾਰਡ। ਚਲੋ ਪੇਸ਼ ਕਰਦੇ ਜੀਟੀ ਰੋਡ ਤੇ ਸੋਹਣੇ ਵੇ ਪਾ ਦੇ ਰੰਗਲੀ ਕੋਠੀ। ਹਾਂਜੀ ਜੀ।
ਬਣ ਕੇ ਰਹੂੰਗੀ ਸਾਜਣਾ, ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ। ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ।
ਹਾਏ ਸ਼ੌਕ ਮੱਖਣ ਤੇ ਡੂਨੇ ਆ, ਹਾਏ ਸ਼ੌਕ ਮੱਖਣ ਤੇ ਡੂਨੇ ਆ, ਪੂਰਾ ਕਰ ਦੂੰ ਤੇਰਾ, ਹਾਏ ਤੇਰੇ ਅੱਗੇ ਸੋਹਣੇ ਦਿਲ ਹਾਜ਼ਰ ਮੇਰਾ, ਹਾਏ ਤੇਰੇ ਅੱਗੇ ਸੋਹਣੇ ਦਿਲ ਹਾਜ਼ਰ ਮੇਰਾ।
ਹਾਏ ਖੁੱਲ ਗਈ ਤੇਰੀ ਲਾਟਰੀ, ਬਣ ਨੰਬਰ ਲੱਕੀ, ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਣੱਖੀ, ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਣੱਖੀ। ਹੈ ਸਿੰਪਲ ਜਿਹਾ ਮੇਲਿਓ, ਹੈ ਸਿੰਪਲ ਜਿਹਾ ਮੇਲਿਓ, ਪਤਲੀ ਨਾ ਮੋਟੀ। ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ।
ਹਾਏ ਤੇ ਦਰਦ ਮੇਰੀਆਂ ਪੀੜਾਂ ਦੀ ਨੀ ਜਾਣੇ ਮੇਰੀ ਜੇ, ਹਾਏ ਤੂੰ ਦਰਦ ਨੇ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ। ਨੀ ਤੂੰ ਦਰਦ ਨੇ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ।
ਉਹ ਬੱਲੇ ਬੱਲੇ,
ਹਾਏ ਤੇਰੀ ਖਾਤਰ ਲਾ ਦਿਆਂ, ਹਾਏ ਤੇਰੀ ਖਾਤਰ ਲਾ ਦਿਆਂ ਬਾਜੀ ਸਰ ਦਰਦੀ।
ਅੱਛਾ ਜੀ,
ਹਾਏ ਤੂੰ ਦਰਦ ਨੇ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ। ਹਾਏ ਤੇਰੀ ਖਾਤਰ ਲਾ ਦਿਆਂ ਬਾਜੀ ਸਰ ਦਰਦੀ। ਹਾਏ ਜਾਨੋਂ ਮਾਰ ਦੋ ਸੋਹਣੀਏ, ਜਾਨੋਂ ਮਾਰ ਦੋ ਸੋਹਣੀਏ, ਗਲ ਘੁੱਟ ਕੇ ਮਾਰ ਦੋ ਸੋਹਣੀਏ, ਗਲ ਘੁੱਟ ਕੇ ਮਾਰ ਦੋ ਸੋਹਣੀਏ, ਮਾੜਾ ਤੱਕੇ ਜਿਹੜਾ। ਹਾਏ ਤੇਰੇ ਅੱਗੇ ਸੋਹਣੀਏ ਦਰ ਹਾਜ਼ਰ ਮੇਰਾ, ਹਾਏ ਤੇਰੇ ਅੱਗੇ ਸੋਹਣੀਏ ਦਰ ਹਾਜ਼ਰ ਮੇਰਾ। ਬਾਬਾ ਤੇ ਰੰਗਲੀ ਕੋਠੀ ਤੋਂ ਖੁਸ਼ ਕੇ ਸਾਡੇ ਮੈਮੀ ਭਾਜੀ, ਹੋਰ ਮੇਰੇ ਭਾਈ ਸਾਡਾ ਸੂਬਾ ਬਾਈ, ਸੂਬਾ ਬਾਈ ਦੇਸੀਆਂ ਵਾਲੇ, ਸੂਬਾ ਬਾਈ ਦੇਸੀਆਂ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ। ਆਜੋ ਬਈ ਅਗਲੀਆਂ ਲਾਈਨਾਂ ਸੁਣ ਕੇ ਬਾਬਾ। ਤੇ ਤੇ ਸਾਡੇ ਭੈਣ ਜੀ ਅਨਮੋਲ ਵਿਰਕ ਜੀ, ਅਨਮੋਲ ਵਿਰਕ ਜੀ, ਉਹਨਾਂ ਵੱਲੋਂ ਬਹੁਤ ਸਾਰਾ ਸਾਡੀ ਪਾਰਟੀ ਦਾ ਮਾਣ ਆ ਰਿਹਾ। ਤਹਿ ਦਿਲੋਂ ਧੰਨਵਾਦੀ ਹੈ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਹਾਂਜੀ ਗਏ।
ਹਾਏ ਖੁੱਲ ਗਈ ਤੇਰੀ ਲਾਟਰੀ, ਬਣ ਨੰਬਰ ਲੱਕੀ। ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਣੱਖੀ, ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਣੱਖੀ।
ਅੱਛਾ ਜੀ,
ਹੈ ਸਿੰਪਲ ਜਿਹਾ ਮੇਲਿਓ, ਹੈ ਸਿੰਪਲ ਜਿਹਾ ਮੇਲਿਓ, ਪਤਲੀ ਨਾ ਮੋਟੀ। ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ।
ਹਾਏ ਮੈਂ ਤੇਰੇ ਬਦਲੇ ਦੁਨੀਆ ਦੀ ਹਰ ਸ਼ੈ ਕਰਾ ਦੋ, ਨੀ ਮੈਂ ਤੇਰੇ ਬਦਲੇ ਦੁਨੀਆ ਦੀ ਹਰ ਸ਼ੈ ਕਰਾ ਦੋ। ਹਾਏ ਦਿਲ ਦਾ ਲਿਖੇ ਇਕਰਾਰਨਾਮਾ, ਹਾਏ ਦਿਲ ਦਾ ਲਿਖੇ ਇਕਰਾਰਨਾਮਾ, ਤੇਰੇ ਨਾਂ ਕਰਵਾ ਦੋ। ਹੋ ਭਾਵੇਂ ਪ੍ਰੇਮੀ ਸੰਧ ਮਾ ਪਾੜੇ ਦੀ ਜਿੰਦ ਦੇ ਜਗੇੜਾ। ਹਾਏ ਤੇਰੇ ਅੱਗੇ ਸੋਹਣੀਏ ਦਰ ਹਾਜ਼ਰ ਮੇਰਾ, ਹਾਏ ਤੇਰੇ ਅੱਗੇ ਸੋਹਣੀਏ ਦਰ ਹਾਜ਼ਰ ਮੇਰਾ।
ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ,
ਹਾਏ ਤੇਰੇ ਅੱਗੇ ਸੋਹਣੀਏ ਦਰ ਹਾਜ਼ਰ ਮੇਰਾ,
ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਕੋਠੀ।
ਹਾਏ ਤੇਰੇ ਅੱਗੇ ਸੋਹਣੀਏ ਦਰ ਹਾਜ਼ਰ ਮੇਰਾ। ਬਾਬਾ ਤਾੜੀ ਮਾਰਦੇ ਕਰੋ ਜਰਾ ਬਈ ਖਿੱਚ ਕੇ ਬਾਬਾ। ਬਾਬਾ ਤੇ ਸਾਡੇ ਮੈਨੀ ਭਾਜੀ, ਸਾਡੇ ਮਨੀ ਦਾ ਸੌਰੀ ਵੀ ਮੈਂ ਤਾਂ ਬਈ ਗਾਣਾ ਬੰਦ ਕਰਦੇ ਤੇ ਬਈ ਕਮਲ ਤੇ ਸਾਡੇ ਛੋਟੇ ਵੀਰ ਮਨੀ ਜੀ ਤੇ ਸਾਡੇ ਮੈਨੀ ਸਾਹਿਬ ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ। ਚਲੋ ਇਹਦੇ ਨਾਲ ਮੈਂ ਜ਼ਿਆਦਾ ਨਹੀਂ ਟਾਈਮ ਲਾਉਣਾ।
ਤੁਹਾਡੀ ਸੇਵਾ ਚ ਤੈਨੂੰ ਕਾਲਾ ਚਸ਼ਮਾ ਜੱਚਦਾ, ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੀ ਮੈਂ ਵੀ ਭਾਜੀ ਸਾਰੀ ਫੈਮਿਲੀ ਦੇ ਤੇ ਸਾਰੇ ਕਲਾਕਾਰ ਵੀਰਾਂ ਦੇ ਨਾਲ ਸਾਡੇ ਮਨੇ ਭਾਜੀ ਤਹਿ ਦਿਲੋਂ ਮਸ਼ਕੂਰ ਹੈ। ਚਲੋ ਪੇਸ਼ ਕਰਦੇ ਹਾਂ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ, ਕਿਉਂਕਿ ਚਮਕੀਲਾ ਸਾਹਿਬ ਦੇ ਗਾਣੇ ਮੈਂ ਵੀ ਸੁਣਾਉਣੇ ਸੀ ਤੁਹਾਨੂੰ, ਫਿਰ ਮੈਂ ਦੇਖਿਆ ਵੀ ਸਾਰੇ ਬੰਦੇ ਕਰਕੇ ਤੇ ਉਹੀ ਗਾਈ ਜਾਂਦੇ ਆ, ਥੋੜ੍ਹਾ ਚੇਂਜ ਵੀ ਹੋਣਾ ਚਾਹੀਦਾ ਨਾਲ ਨਾਲ। ਹਾਂਜੀ, ਤੇ ਬਾਬਾ ਸਾਡੇ ਮੇਰੇ ਭਾਜੀ ਪੱਤਰਕਾਰ ਵੀਰ, ਕਿਉਂਕਿ ਜਿਨ੍ਹਾਂ ਨੂੰ ਸਾਡਾ ਬਹੁਤ ਪਿਆਰ ਹੈ, ਸਤਿਕਾਰ ਹੈ, ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਹਾਂਜੀ, ਚਲੋ ਪੇਸ਼ ਕਰਦੇ ਪਏ ਜਿਹੜਾ ਗਾਣਾ ਸਾਡਾ ਬਾਲੀਵੁੱਡ ਚ ਆਇਆ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ, ਜਿਹਦੇ ਨਾਲ ਮੈਨੂੰ ਕਈ ਵਾਰੀ ਚਾਰ ਪੰਜ ਵਾਰੀ ਬੰਬੇ ਜਾਣ ਦਾ ਮੌਕਾ ਮਿਲਿਆ, ਇੱਧਰ ਐਕਟਰਾਂ ਦੇ ਸਾਹਮਣੇ ਗਾਉਣ ਦਾ ਮੌਕਾ ਮਿਲਿਆ, ਐਕਟਰਾਂ ਦੇ ਬੜੇ ਬੜੇ ਐਕਟਰਾਂ ਦੇ ਸਾਹਮਣੇ, ਤੇ ਅੱਜ ਤੁਹਾਡੇ ਮੂਹਰੇ ਮੌਕਾ ਮਿਲਿਆ। ਤੇ ਬੀਬਾ ਜੀ ਚਸ਼ਮਾ ਕਾਇਮ ਹੈ? ਹਾਂ, ਗੁੱਡ। ਉਹ ਤੇਰੇ ਨਾਂ ਦੀਆਂ ਧੁੰਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨੀ,
ਹਾਂ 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 ਹਾਂ, ਉਹ ਬੱਲੇ ਬੱਲੇ,
ਹੋ ਤੈਨੂੰ ਦੇਖ ਕੇ ਹੋ ਕੇ ਫਰਦੇ ਨੇ ਗਲ ਚੌਂਕਾ ਵਿੱਚ ਸਿਪਾਹੀ ਨਹੀਂ।
ਹਾਂ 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 ਹਾਂ, ਬੱਲੇ ਬੱਲੇ ਬੱਲੇ
ਹੋ ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜਦਾ ਕੇ ਚੰਨ ਦੇ ਟੁਕੜੇ ਤੇ ਤੈਨੂੰ ਕਾਲਾ, ਤੈਨੂੰ ਕਾਲਾ ਚਸ਼ਮਾ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਬੱਲੇ, ਓ ਉਹ ਚੱਕ ਦੇ ਮੁਖੜੇ ਦੇ ਮੁਖੜੇ ਦੇ,
ਬੱਲੇ ਸੂਬੇ
ਹਾਂ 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 ਹਾਂ, ਬੱਲੇ ਬੱਲੇ, ਹਾਂ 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 ਹਾਂ, ਉਹ ਚੱਕ ਦੇ,
ਬਾਬਾ ਬਈ ਸਾਡੇ ਸੂਬਾ ਬਾਈ, ਸੂਬਾ ਬਾਈ ਬਹੁਤ ਸਾਰਾ ਤੇ ਸਾਜੀਆਂ ਦੀ ਆਵਾਜ਼ ਥੋੜ੍ਹੀ ਜਿਹੀ ਧੂ ਤੂੰ ਜੇ ਜ਼ਿਆਦਾ ਹੁੰਦੀ ਮਾੜੀ ਜਿਹੀ ਹੋਰ ਘੱਟ ਕਰ ਦਿਓ, ਕਿਉਂਕਿ ਮੇਰੀ ਆਪਣੀ ਆਵਾਜ਼ ਬਹੁਤ ਜ਼ਿਆਦਾ ਤੇ ਨਿਕਲਦੀ ਨਹੀਂ ਪੂਰੀ, ਮੈਂ ਹਲਕੀ ਹਲਕੀ ਕਰਾਂ, ਥੋੜ੍ਹੀ ਥੋੜ੍ਹੀ ਘੱਟ ਕਰਾਂ ਜੀ। ਬਾਬਾ ਹਾਂਜੀ,
ਬੱਲੇ ਬੱਲੇ, ਹਾਂ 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 ਹਾਂ, ਉਹ ਚੱਕ ਦੇ, ਕਾਲਾ ਕਾਲਾ
ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਕਾਲਾ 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 ਮੁਖੜੇ ਦੇ। ਸੂਬਾ ਭਾਜੀ ਗੀਤ ਗਾਏ ਦੁਨੀਆ, ਸੂਬਾ ਭਾਜੀ ਦੇਸੀ ਵਾਲੇ ਜਗਲਾਤ ਮਹਿਤਾ ਅਫਸਰ ਸਾਹਿਬ ਜੀ ਬਹੁਤ ਸਾਰਾ ਪਿਆਰ ਦੇ ਰਹੇ ਨੇ। ਉਹ ਸਾਡੇ ਮੈਮੀ ਸਾਹਿਬ ਜੀ, ਉਹ ਜਿੰਨੇ ਸਾਡੇ ਕਲਾਕਾਰ ਵੀ ਪਹੁੰਚੇ ਨੇ, ਹਾਜ਼ਰੀ ਲਗਾਣੀ ਹੈ, ਬੜਾ ਸਤਿਕਾਰ ਮਾਣਦੇ। ਹਾਂਜੀ ਏ ਹਾਂ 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 ਹਾਂ, ਬੱਲੇ ਬੱਲੇ, ਹਾਂ ਆ ਹਾਂ ਆ ਹਾਂ, ਉਹ ਚੱਕ ਦੇ, ਆਹ ਆਹ ਆਹ, ਉਹ ਬੱਲੇ ਬੱਲੇ, ਹਾਂ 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 ਹਾਂ
ਹੋ ਜਦ ਹੈਲੋ ਹਾਏ ਕਰਦੀ ਏ, ਹੋ ਜਦ ਹੈਲੋ ਹਾਏ ਕਰਦੀ ਏ, ਮੁੰਡਿਆਂ ਵਿੱਚ ਪੜ ਤੂੰ ਪੈ ਜਾਂਦਾ।
ਹਾਂ ਆਹ ਹਾਂ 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 ਹਾਂ, ਬੱਲੇ ਬੱਲੇ
ਹੋ ਹੋ ਜਿਹੜਾ ਇੱਕ ਵਾਰੀ ਤੱਕ ਲੈਂਦਾ ਏ, ਬਸ ਤੇਰੇ ਜੋਗਾ ਰਹਿ ਜਾਂਦਾ।
ਹੋ ਮੈਨੂੰ ਸਮਝ ਨਾ ਆਉਂਦੀ ਹਾਣ ਦੀ ਗੇ, ਸਮਝ ਨਾ ਆਉਂਦੀ ਹਾਣ ਦੀ, ਤੈਨੂੰ ਹਾਂ ਸੁਣਾਵਾਂ ਦੁੱਖੜੇ ਤੇ ਤੈਨੂੰ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਮੁਖੜੇ ਦੇ। ਬੱਲੇ ਬੱਲੇ ਬੱਲੇ। ਹਾਂ ਹਾਂ ਹਾਂ।
ਬੋਲੋ। ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ। ਜਦ ਹੈਲੋ ਹਾਏ ਕਰਦੀ ਏ,
ਓਏ ਹੋਏ, ਬੱਲੇ ਬੱਲੇ।
ਉਹ ਜਦ ਹੈਲੋ ਹਾਏ ਕਰਦੀ ਏ, ਮੁੰਡਿਆਂ ਵਿੱਚ ਪੜਤ ਪੈ ਜਾਂਦਾ।
ਹਾਂ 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 ਹਾਂ, ਬੱਲੇ ਬੱਲੇ ਬੱਲੇ।
ਉਹ ਜਿਹੜਾ ਇੱਕ ਵਾਰੀ ਤੱਕ ਲੈਂਦਾ ਏ, ਬਸ ਤੇਰੇ ਜੋਗਾ ਰਹਿ ਜਾਂਦਾ।
ਹਾਂ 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 ਹਾਂ, ਬੱਲੇ ਬੱਲੇ ਬੱਲੇ
ਹੋ ਮੈਨੂੰ ਸਮਝ ਨਾ ਆਉਂਦੀ ਹਾਣ ਦੀ ਏ, ਤੈਨੂੰ ਹਾਸਲਾ ਮਾਂ ਦੁਖੜੇ ਤੇ ਤੈਨੂੰ ਕਾਲਾ, ਹੋ ਤੈਨੂੰ ਕਾਲਾ ਚਸ਼ਮਾ, ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ।
ਬੱਲੇ। ਚਸ਼ਮਾ, ਬੱਲੇ ਬੱਲੇ ਬੱਲੇ। ਹਾਂ, ਚੱਕ ਦੇ ਮੁਖੜੇ ਦੇ। ਬੱਲੇ ਬੱਲੇ ਬੱਲੇ। ਹਾਂ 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 ਹਾਂ, ਬੱਲੇ ਬੱਲੇ।
ਬਾਬਾ ਤੇ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਕਿਉਂਕਿ ਬਹੁਤ ਸਾਰੇ ਗਾਣੇ ਸਾਡੇ ਵੱਖ-ਵੱਖ ਗਾਇਕਾਂ ਗਾਇਕਾਵਾਂ ਦੇ ਨਾਲ, ਗਾਇਕਾਂ ਨਾਲ, ਗਾਇਕਾਂ ਨਾਲ, ਤੇ ਕਈ ਕਈ ਵਾਰੀ ਇੰਨੇ ਗਾਣੇ ਗਾਉਣੇ ਇੱਕ ਬੀਬੀ ਨੂੰ ਔਖੇ ਹੋ ਜਾਂਦੇ ਆ। ਤੇ ਮੈਂ ਚਾਹੁੰਦਾ ਬੀਬਾ ਨਰਿੰਦਰ ਜੋਤ ਜੀ, ਕਿਉਂਕਿ ਥੋੜ੍ਹੇ ਜਿਹਾ ਮੈਂ ਦੱਸਿਆ ਦਵਾਂ ਵੀ ਮੈਂ ਥੋੜ੍ਹਾ ਜਿਹਾ ਸ਼ਾਰਟ ਕਰ ਰਿਹਾ। ਬਹੁਤ ਸਾਰੇ ਗਾਣੇ ਸਾਡੇ, ਜਿਵੇਂ ਕਿ ਸਾਡਾ ਉਸਤਾਦ ਜੀ ਵਾਲਾ ਗਾਣਾ ਆਇਆ ਸੀਗਾ ਪਾਕਿਸਤਾਨ ਤੋਂ ਸਾਜੀਆ ਮਨਜ਼ੂਰ ਦੇ ਨਾਲ, ਸੋਹਣਿਆ ਵਿਆਹ ਕਰਵਾ ਕੇ ਮਿਲਦਾ ਗਿਲਦਾ ਰਹੀਂ, ਤੇ ਉਹਨੂੰ ਬੜਾ ਪਿਆਰ ਦਿੱਤਾ, ਸਤਿਕਾਰ ਦਿੱਤਾ ਸੀਗਾ। ਹੋਰ ਕਿਹਨੂੰ ਸੀ ਬਈ? ਹਾਂ, ਮਿੱਠੇ ਬੇਰ ਬਣ ਕੇ ਬੇਰ ਦਾ ਮਿੱਠੇ ਬੇਰ ਵਰਗੀ ਮੈਨੂੰ ਮੂੰਹ ਚ ਸੋਹਣਿਆ ਪਾ ਲੈ, ਬੀਬੀ ਕਹਿੰਦੀ ਮੈਂ ਮਿਸ ਪੂਜਾ ਦੇ ਨਾਲ, ਹਾਂ, ਤੇ ਰੰਗਲੀ ਕੋਠੀ ਸੇ ਸੁਦੇਸ਼ ਕੁਮਾਰੀ ਜੀ ਦੇ ਨਾਲ। ਇਹ ਜਿਹੜਾ ਗਾਣਾ ਫਿਲਮ ਦੇ ਵਿੱਚ ਆਇਆ, ਇਹ ਸਾਡੇ ਭੈਣ ਜੀ ਨੇਹਾ ਕੱਕੜ ਜੀ ਦੇ ਨਾਲ ਆਇਆ। ਕਈ ਵਾਰ ਇੰਨੇ ਗਾਣੇ ਗਾਉਣੇ ਇੱਕ ਗਾਉਣ ਵਾਲੀ ਨੂੰ ਔਖੇ ਹੋ ਜਾਂਦੇ, ਬੀਬਾ ਜੀ ਥੋੜ੍ਹਾ ਜਿਹਾ ਗਾ ਦਿਓ ਵੀ ਗਾਣਾ, ਠੀਕ ਹੈ। ਤੇ ਦੂਜੀ ਗੱਲ ਮੈਂ ਬਾਦਸ਼ਾਹ ਬਾਦਸ਼ਾਹ ਨੇ ਇਸ ਗਾਣੇ 'ਚ ਰੈਪ ਕੀਤਾ, ਬਾਦਸ਼ਾਹ ਦੇ ਬੋਲ ਦੋ ਕਿ ਸਾਡੇ ਸੈਕਟਰੀ ਸਾਹਿਬ ਕਹੂਗਾ ਜੀ।
तुझ जैसे छत्तीस फिरते हैं, ਮੇਰੇ ਵਰਗੀ ਔਰ ਨ ਹੋਣੀ।
ਬੱਲੇ ਬੱਲੇ ਬੱਲੇ।
ਤੂੰ ਮੁੰਡਾ ਬਿਲਕੁਲ ਦੇਸੀ ਹੈ, ਮੈਂ ਕਟਰੀਨਾ ਤੋਂ ਸੋਹਣੀ ਵੇ।
ਬੱਲੇ ਬੱਲੇ।
ਮੈਂ ਫੈਡਅਪ ਹੋ ਗਈਆਂ ਮੁੰਡਿਆ, ਫੈਡਅਪ ਹੋ ਗਈਆਂ ਮੁੰਡਿਆ, ਸੁਣ ਸੁਣ ਕੇ ਤੇਰੇ ਦੁੱਖੜੇ ਵੇ।
ਅੱਛਾ ਜੀ।
ਮੈਨੂੰ ਕਾਲਾ ਚਸ਼ਮਾ, ਮੈਨੂੰ ਕਾਲਾ ਕਾਲਾ ਚਸ਼ਮਾ।
ਹੋ ਬੱਲੇ, ਹੋ ਚੱਕ ਦੇ
ਉਹ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ।
ਮੁਖੜੇ ਦੇ। ਓਏ ਹੋਏ, ਆਹ ਬੱਲੇ ਬੱਲੇ, ਹਾਏ ਆਹ ਹੋ ਚੱਕ।
ਵੇ ਗੱਲ ਏਦਾਂ ਆ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ, ਕਿਉਂਕਿ ਗਾਣੇ ਦੇ ਵਿੱਚ ਕਈ ਕੁਛ ਆਪਾਂ ਕਰਨਾ ਹੁੰਦਾ। ਤੇ ਸਾਡੇ ਇੱਧਰ ਮੇਰੇ ਸਟੇਜ ਸੈਕਟਰੀ ਵੀ ਨਾਲ ਹੈ ਤੇ ਸਾਡੇ ਭਾਜੀ ਵੀ ਸਟੇਜ ਸੈਕਟਰੀ, ਉਹ ਵੀ ਜਦੋਂ ਗੇੜੀ ਜੇ ਕੱਢਦੇ ਨਾ ਮੈਨੂੰ ਗਾਣਾ ਭੁੱਲ ਜਾਂਦਾ ਕੋਈ ਤੇ ਇਸ ਕਰਕੇ ਤੇ ਲਾਸਟ ਇੰਨਾ ਇਸ ਗਾਣੇ ਤੇ ਰੈਪ ਕੀਤਾ ਸੀ ਬਾਦਸ਼ਾਹ ਨੇ, ਤੇ ਸਾਡਾ ਬਾਦਸ਼ਾਹ ਹੁਣ ਕੀ ਕਹਿੰਦਾ ਏ?
ਹਾਂਜੀ, ਕਹਿੰਦੀ ਚਸ਼ਮਾ ਤਾਂ ਅਸੀਂ ਜਾਂਦੇ, ਮੈਂ ਵੀ ਲਾ ਲਿਆ। ਇੱਕ ਤਾਂ ਸਵੇਰ ਦਾ ਲੱਗਾ ਹੋਇਆ ਸੀ ਸਾਡੇ ਮੈਮੀ ਸਾਹਿਬ ਜੀ। ਕਹਿੰਦੀ ਜੀ ਰੈਪ ਬੋਲਿਆ ਬਾਦਸ਼ਾਹ ਨੇ। ਕਹਿੰਦੀ ਬਾਦਸ਼ਾਹ ਸਾਹਿਬ ਦਾ ਬਹੁਤ ਮਹਿੰਗਾ ਕਲਾਕਾਰ ਆ, ਘੱਟੋ ਘੱਟ ਕਹਿੰਦੇ ਪੰਜਾਹ ਲੱਖ ਲੈਂਦਾ ਜੀ ਸ਼ਾਹ ਜੀ ਇੱਕ ਪ੍ਰੋਗਰਾਮ ਲਾਉਣ ਦਾ। ਆਪਾਂ ਥੋੜੀ ਜਿਹੀ ਨਕਲ ਕਰਨ ਲੱਗੇ, ਜਿਹੜਾ ਗੌਰ ਕਰਦਾ ਜਿਹੜਾ ਇਹ ਸਾਡੇ ਮਹਿਮੀ ਸਾਹਿਬ ਜੀ, ਇਹ ਇਹ ਕਾਲਾ ਚਸ਼ਮਾ ਜੱਜਦਾ। ਹਾਂਜੀ, ਇਹ ਇਹ ਆਹ ਆਹ। सड़कों पे चले जब लड़कों के दिलों में आग लगाती बेबी फायर, नकली ये नखरे करे तू हम देखे तू झूठी लार। ਬੱਲੇ ਬੱਲੇ।
ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਇਹ ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਇਹ ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਇਹ ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ।
ਮੁਖੜੇ ਦੇ, ਮੁਖੜੇ ਦੇ, ਮੁਖੜੇ ਦੇ।
ਚਲੋ ਬਾਕੀ ਗੱਲ ਤਾਂ ਮੈਂ ਜ਼ਿਆਦਾ ਟਾਈਮ ਨਹੀਂ ਲਾਉਣਾ, ਸਿਰਫ ਇੱਕ ਸਤਾਈ ਅੰਤਰੇ ਦੇ ਕਹਿਣ ਤੇ ਜਾਣੀ ਪੂਰਾ ਗਾਣਾ ਨਹੀਂ ਗਾਉਂਦਾ ਕਿੱਦਾਂ ਗਾਉਣ ਵਾਲੇ ਕਹਿੰਦੇ ਹੁੰਦੇ ਆ। ਮੇਰੇ ਕੋਲ ਤਾਂ ਆਪ ਟਾਈਮ ਘੱਟ ਹੈ, ਮੈਂ ਸੋ ਹਾਂ, ਕਿਉਂਕਿ ਮੈਂ ਉਸਤਾਦ ਜੀ ਉਸਤਾਦ ਜੀ ਦੀ ਯਾਦ ਦੇ ਵਿੱਚ ਦੋ ਲਾਈਨਾਂ ਕਹਿਣੀਆਂ। ਹਾਂ, ਕਿਉਂਕਿ ਜਦੋਂ ਅਸੀਂ ਆ ਰਹੇ, ਮੇਰੇ ਬਾਈ ਜੀ ਪਹਿਲਾਂ ਕਹਿ ਰਹੇ ਵੀ ਜ਼ਰੂਰ ਸੁਣਾਏ ਬਈ ਟੱਕ ਲੱਗੇ ਭੁੱਲ ਜਾਣਗੇ, ਸਾਨੂੰ ਭੁੱਲਣਾ ਨਹੀਂ ਚੰਨ ਚਮਕੀਲਾ, ਕਿਉਂਕਿ ਜਿਨ੍ਹਾਂ ਦੀ ਆਪਾਂ ਬਰਸੀ ਮਨਾ ਰਹੇ ਹਾਂ, ਕਿਉਂਕਿ ਜਿਨ੍ਹਾਂ ਦਾ ਵਿਆਹ ਤੇ ਉਹਨਾਂ ਦੀਆਂ ਘੋੜੀਆਂ ਗਾਉਣੀਆਂ ਵੀ ਜ਼ਰੂਰੀ ਆ। ਚਲੋ ਮੈਂ ਆਪਣੇ ਉਸਤਾਦ ਜੀ ਦੀ ਯਾਦ 'ਚ ਪੇਸ਼ ਕਰਨ ਜਾ ਰਿਹਾ ਬਈ ਟੱਕ ਲੱਗੇ ਭੁੱਲ ਜਾਣਗੇ, ਸਾਨੂੰ ਭੁੱਲਣਾ ਨਹੀਂ ਚੰਨ ਚਮਕੀਲਾ, ਸ਼ਰਧਾਂਜਲੀ ਵੱਲੋਂ ਪੇਸ਼ ਕਰ ਰਹੇ, ਤੇ ਲਓ ਧਿਆਨ ਦੇਣਾ। ਹਾਂਜੀ, ਹੋ ਹੋ ਰੱਬਾ ਮੇਰੇ ਆਬੇ ਦੱਸੀ ਵੇ ਐਡਾ ਕਹਿਰ ਕਿਉਂ ਕਮਾਇਆ। ਹੋ ਹੋ ਸਾਡਾ ਚੰਨ ਚਮਕੀਲਾ ਤੇ ਕਿਹੜੇ ਅੰਬਰੀਸ਼ ਪਾਇਆ। ਹੋ ਕਰ ਜਿੰਦੜੀ ਜਿੰਦੜੀ ਸਾਡੀ ਦਾ ਤੀਲਾ ਤੀਲਾ। ਹੋ ਟੱਕ ਲੱਗੇ ਭੁੱਲ ਜਾਣਗੇ ਸਾਨੂੰ ਭੁੱਲਣਾ ਭੁੱਲਣਾ ਨੀ ਚੰਨ ਚਮਕੀਲਾ। ਹੋ ਟੱਕ ਲੱਗੇ ਭੁੱਲ ਜਾਣਗੇ ਸਾਨੂੰ ਭੁੱਲਣਾ ਭੁੱਲਣਾ ਨੀ ਚੰਨ ਚਮਕੀਲਾ। ਵਾਹ ਵਾਹ। ਬਈ ਸਾਡੇ ਛੋਟੇ ਭਾਈ ਜਿਨ੍ਹਾਂ ਨੇ ਇਸ ਗਾਣੇ ਨੂੰ ਲਿਖਿਆ ਸੀ, ਟੱਕ ਲੱਗੇ ਸਾਡੇ ਆਪਣੇ ਸ਼ਬੀਲਾ ਭਾਜੀ, ਸ਼ਕੀਲਾ ਜੀ, ਉਹਨਾਂ ਵੱਲੋਂ ਬਸ ਬਸ ਸੌਰੀ ਜੈਮਨ, ਮੈਂ ਕੋਲ ਬੈਠਾ, ਮੈਂ ਜੈਮਨ ਦਾ ਨਾਮ ਨਹੀਂ ਲਿਆ, ਸੌਰੀ। ਅਸੀਂ ਪਹਿਲਾਂ ਗੱਪਾਂ ਛੱਪਾਂ ਵਾਹਵਾ ਮਾਰੀਆਂ ਤਾਂ ਮੇਰੇ ਇਹ ਛੋਟੇ ਵੀਰ ਜੈਮਨ ਜੀ, ਜੈਮਨ ਜੀ ਧੰਨਵਾਦੀ ਹੈ ਤੇ ਰੀਆ ਸਿੱਧੂ ਜੀ ਤੇ ਦਿਲੋਂ ਸ਼ੁਕਰਗੁਜ਼ਾਰ ਹਾਂ। ਸੌਰੀ ਮੈਂ ਭੁੱਲ ਗਿਆ, ਪਹਿਲਾਂ ਆਪਾਂ ਜ਼ਿਆਦਾ ਗੱਲਾਂ ਕਰ ਲਈਆਂ, ਬਾਅਦ ਚ ਮੈਂ ਇੱਧਰ ਇੱਧਰ ਦੀਦਾ ਵੀ ਘੱਟ ਆ ਮੈਨੂੰ ਥੋੜ੍ਹਾ ਜਿਹਾ, ਇਸ ਕਰਕੇ ਮੈਂ ਜੈਮਨ ਬਾਈ ਉਹਨਾਂ ਦੇ ਡੈਡੀ ਜੀ ਦੀ ਯਾਦ ਚ ਅਗਲੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ ਜੀ। ਗਏ ਬਾਬਾ thank you. ਉਹ ਚੰਨ ਚੜੇ ਅੰਬਰੀ ਛੁਪ ਜਾਂਦਾ ਉਹਦਾ ਨਾਂ ਨੀ ਛੁਪਿਆ ਰਹਿਣਾ, ਨਾਂ ਨੀ ਛੁਪਿਆ ਰਹਿਣਾ। ਹੋ ਅਮਰ ਸਿੰਘ ਚਮਕੀਲਾ ਸੀ ਉਹ ਅਮਰ ਹੀ ਜੱਗ ਤੇ ਰਹਿਣਾ, ਅਮਰ ਹੀ ਜੱਗ ਤੇ ਰਹਿਣਾ। ਹੋ ਕਿੱਡਾ ਗੱਭਰੂ ਗੱਭਰੂ, ਹੋ ਕਿੱਡਾ ਗੱਭਰੂ ਸੀ ਸ਼ਹਿਰ ਤੇ ਸ਼ਬੀਲਾ। ਹੋ ਟੱਕ ਲੱਗੇ ਭੁੱਲ ਜਾਣਗੇ ਸਾਨੂੰ ਭੁੱਲਣਾ ਭੁੱਲਣਾ ਨੀ ਚੰਨ ਚਮਕੀਲਾ। ਹੋ ਟੱਕ ਲੱਗੇ ਭੁੱਲ ਜਾਣਗੇ ਸਾਨੂੰ ਭੁੱਲਣਾ ਭੁੱਲਣਾ ਨੀ ਚੰਨ ਚਮਕੀਲਾ। ਬਾਬਾ ਸਾਡੇ ਛੋਟੇ ਵੀਰ ਦੇਵੀਦਾਸ ਜੀ ਫਗਵਾੜੇ ਤੋਂ, ਕਿਉਂਕਿ ਬਹੁਤ ਅੱਛੇ ਸਿੰਗਰ ਆ, ਬਹੁਤ ਅੱਛੇ ਕੀਬੋਰਡ ਪਲੇਅਰ ਵੀ ਆ, ਤਹਿ ਤੋਂ ਧੰਨਵਾਦੀ ਸੁਖੋ ਬਾਈ ਜੀ ਬਹੁਤ ਸਾਰਾ ਮਾਣ ਕੇ। ਹਾਂਜੀ ਗਏ ਬਾਬਾ ਤੇ ਸਾਡੇ ਬਾਬਾ ਤੇ ਸਾਡੇ ਬਾਪੂ ਜੀ ਦੇ ਨਾਲ, ਸੌਰੀ ਹਾਂਜੀ ਬਾਪੂ ਜੀ ਦੇ ਨਾਲ ਤੇ ਬਹੁਤ ਸਾਰਾ ਮਾਣ ਆ ਰਿਹਾ, ਮੈਂ ਧੰਨਵਾਦੀ ਮੈਂ ਵੀ ਸਭ ਦਾ ਤਹਿ ਦਿਲ ਮਸ਼ਕੂਰ। ਤੋਂ ਅਗਲੀਆਂ ਲਾਈਨਾਂ ਸੁਣ ਕੇ ਹਾਂਜੀ।
ਉਹ ਸਮਝ ਨਾ ਆਉਂਦੀ ਰੱਬਾ ਤੇਰਾ ਕੀ ਸੀ ਉਸ ਗਵਾਇਆ, ਕੀ ਸੀ ਉਸ ਗਵਾਇਆ। ਨਾਲ ਗੋਲੀਆਂ ਭੁੰਨ ਕੇ ਰੱਖਤਾ, ਰਤਾ ਤਰਸ ਨਾ ਆਇਆ, ਰਤਾ ਤਰਸ ਨਾ ਆਇਆ। ਉਹ ਕਿੱਡਾ ਗੱਭਰੂ ਗੱਭਰੂ, ਉਹ ਕਿੱਡਾ ਗੱਭਰੂ ਸੀ ਸ਼ਹਿਰ ਤੇ ਸ਼ਬੀਲਾ। ਉਹ ਤੱਕ ਲੱਗੇ ਭੁੱਲ ਜਾਣਗੇ ਸਾਨੂੰ ਭੁੱਲਣਾ, ਭੁੱਲਣਾ ਨੀ ਚੰਨ ਚਮਕੀਲਾ। ਉਹ ਤੱਕ ਲੱਗੇ ਭੁੱਲ ਜਾਣਗੇ ਸਾਨੂੰ ਭੁੱਲਣਾ, ਭੁੱਲਣਾ ਨੀ ਚੰਨ ਚਮਕੀਲਾ। ਉਹ ਚੰਨ ਚੜੇ ਅੰਬਰੀ ਛੁਪ ਜਾਂਦਾ ਉਹਦਾ ਨਾਂ ਨੀ ਛੁਪਿਆ ਰਹਿਣਾ, ਨਾਂ ਨੀ ਛੁਪਿਆ ਰਹਿਣਾ। ਉਹ ਚੰਨ ਚੜੇ ਅੰਬਰੀ ਛੁਪ ਜਾਂਦਾ ਉਹਦਾ ਨਾਂ ਨੀ ਛੁਪਿਆ ਰਹਿਣਾ, ਨਾਂ ਨੀ ਛੁਪਿਆ ਰਹਿਣਾ। ਉਹ ਅਮਰ ਸਿੰਘ ਚਮਕੀਲਾ ਸੀ ਜੋ ਅਮਰ ਹੀ ਜੱਗ ਤੇ ਰਹਿਣਾ, ਅਮਰ ਹੀ ਜੱਗ ਤੇ ਰਹਿਣਾ। ਉਹ ਗੱਲਾਂ ਅਰਸ਼ੀ ਅਰਸ਼ੀ, ਗੱਲਾਂ ਅਰਸ਼ੀ ਨੂੰ ਦੱਸਦਾ ਸ਼ੌਕੀਲਾ। ਉਹ ਤੱਕ ਲੱਗੇ ਭੁੱਲ ਜਾਣਗੇ ਸਾਨੂੰ ਭੁੱਲਣਾ, ਭੁੱਲਣਾ ਨੀ ਚੰਨ ਚਮਕੀਲਾ। ਉਹ ਤੱਕ ਲੱਗੇ ਭੁੱਲ ਜਾਣਗੇ ਸਾਨੂੰ ਭੁੱਲਣਾ, ਭੁੱਲਣਾ ਨੀ ਚੰਨ ਚਮਕੀਲਾ। ਉਹ ਤੱਕ ਲੱਗੇ ਭੁੱਲ ਜਾਣਗੇ ਸਾਨੂੰ ਭੁੱਲਣਾ, ਭੁੱਲਣਾ ਨੀ ਚੰਨ ਚਮਕੀਲਾ। ਉਹ ਸਾਨੂੰ ਭੁੱਲਣਾ ਨੀ ਚੰਨ ਚਮਕੀਲਾ। ਉਹ ਸਾਨੂੰ ਭੁੱਲਣਾ ਨੀ ਚੰਨ ਚਮਕੀਲਾ। ਬਾਬਾ ਖਿੱਚ ਕੇ ਤਾੜੀ ਮਾਰ ਦਿਓ ਉਸਤਾਦ ਜੀ ਦੇ ਨਾਂ ਤੇ ਜਰਾ। Thank you, ਮਿਹਰਬਾਨੀ। ਹੋਰ ਛੋਟਾ ਭਾਈ ਮੇਰਾ ਬਹੁਤ ਸਾਰਾ ਮਾਣ ਕਰਦਾ, ਤੋ ਗਲਤੀ ਹੋ ਤਾਂ ਮਾਫ ਕਰਨਾ। ਤੋ ਅਗਲਾ ਪ੍ਰੋਗਰਾਮ ਤੁਹਾਡੀ ਸੇਵਾ ਮੇਰੇ ਛੋਟੇ ਵੀਰ।
ਤਾੜੀ ਲਾ ਦਿਓ ਜੀ ਇੱਕ ਵਾਰੀ। ਬਾਈ ਜੀ, ਇਹਨੂੰ ਸੈੱਟ ਕਰੋ, ਹੈ ਨਾ, ਬੈਲੈਂਸ ਵਿਗੜ ਗਿਆ। ਹੈਲੋ, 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 ਬੇਸ ਕਰੋ ਮਾੜੀ ਜਿਹੀ, ਹੈ ਨਾ, ਆਵਾਜ਼ ਜਾਂ ਤਾਂ ਮੇਰਾ ਖਿਆਲ ਬੈਟਰੀ ਦੀ ਪ੍ਰੋਬਲਮ ਆ। Hello, hello, hello.